ਦੋਸਤੋ, ਬਦਕਿਸਮਤ ਸੁਹਾਗਣ ਦਾ ਚੌਥਾ ਭਾਗ ਲੈ ਕੇ ਹਾਜ਼ਰ ਹਾਂ, ਲਿਖਤ ਹੈਪੀ ਸ਼ਾਹ ਕੁੱਟੀ ਜੀ ਦੀ। ਉਮੀਦ ਹੈ ਤੁਸੀਂ ਪਹਿਲੇ ਤਿੰਨ ਭਾਗ ਜ਼ਰੂਰ ਸੁਣ ਲਏ ਹੋਣਗੇ। ਜੇਕਰ ਨਹੀਂ ਸੁਣੇ ਤਾਂ ਕਿਰਪਾ ਕਰਕੇ ਪਹਿਲਾਂ ਉਹ ਜ਼ਰੂਰ ਸੁਣਿਓ, ਤਾਂ ਹੀ ਪੂਰੀ ਕਹਾਣੀ ਸਮਝ ਆਵੇਗੀ। ਗੁਰਬਖਸ਼ ਕੌਰ ਘਰ ਦੇ ਕੰਮੀ ਧੰਦੀ ਲੱਗੀ ਸਾਫ਼ ਸਫਾਈਆਂ ਵਿੱਚ ਰੁੱਝੀ ਕੰਮ ਨਿਬੇੜ ਰਹੀ ਸੀ। ਮੁਖਤਿਆਰ ਸਿੰਘ ਪਿੰਡ ਕਿਸੇ ਦੇ ਘਰ ਗਿਆ ਸੀ। ਗੁਰਬਖਸ਼ ਕੌਰ ਨੂੰ ਸੀ ਬਈ ਪਾਲੀ ਦੇ ਡੈਡੀ ਦੇ ਆਉਣ ਤੋਂ ਪਹਿਲਾਂ ਸਾਫ਼ ਸਫਾਈ ਦੇ ਕੰਮ ਨਿਬੇੜ ਲਵੇ, ਫਿਰ ਹੀ ਰੋਟੀ ਵੱਲ ਹੁੰਨੀ ਆ। ਤਿੰਨ ਜੀਆਂ ਦੇ ਹੋਣ ਜਾਂ 13 ਦੇ, ਕੰਮ ਨਹੀਂ ਮੁੱਕਦੇ। ਰੁੜ ਜਾਣਾ ਸਾਰਾ ਦਿਨ ਪਤਾ ਹੀ ਨਹੀਂ ਲੱਗਦਾ ਕਿਵੇਂ ਨਿਕਲ ਜਾਂਦਾ। ਗੁਰਬਖਸ਼ ਕੌਰ ਆਪਣੇ ਆਪ ਨਾਲ ਗੱਲਾਂ ਕਰਕੇ ਅੰਦਰਲੀਆਂ ਫਰੋਲ ਰਹੀ ਸੀ। ਇੰਨੇ ਨੂੰ ਗੇਟ ਖੜਕਿਆ। ਕਿਸੇ ਦੇ ਅੰਦਰ ਆਉਣ ਦੀ ਛਣਕਾਟ ਜਿਹੀ ਪਈ। ਲੈ ਖਾਂ, ਮੇਰੀ ਪਾਲੀ ਆ ਗਈ। ਗੁਰਬਖਸ਼ ਕੌਰ ਪਾਲੀ ਨੂੰ ਦੇਖ ਕੇ ਪਾਲੀ ਵੱਲ ਹੋ ਤੁਰੀ। ਕੁੜੇ ਸੌਖਾ ਸਵੇਰੇ ਸਵੇਰੇ ਹੀ, ਨਾ ਕੋਈ ਖਬਰਸਾਰ। ਜਪਨੀਤ ਦੀ ਗੱਲ ਤੇ ਪਿਆਰ ਕਰਕੇ ਪਾਲੀ ਨੂੰ ਕਲਾਵੇ ਵਿੱਚ ਲੈਂਦੀ ਗੁਰਬਖਸ਼ ਕੌਰ ਪਾਲੀ ਨੂੰ ਹੈਰਾਨੀ ਨਾਲ ਪੁੱਛਣ ਲੱਗੀ। ਨਰਕਾਂ ਵਿੱਚ ਸੁੱਟ ਦਿੱਤਾ ਮੈਨੂੰ, ਜੂਨ ਖਰਾਬ ਹੋ ਗਈ ਮੇਰੀ। ਵੱਖੀਆਂ ਤੇ ਪਏ ਸੋਟੀਆਂ ਦੇ ਪੁਰਾਣੇ ਦਾਗ ਦਿਖਾ ਕੇ ਪਾਲੀ ਮਾਂ ਦੇ ਮੋਢੇ ਤੇ ਸਿਰ ਰੱਖ ਕੇ ਰੋਣ ਲੱਗ ਪਈ। ਸ਼ਰਾਬੀ ਲੜ ਲਾ ਦਿੱਤਾ ਮੈਨੂੰ। ਉਹਨੂੰ ਕੀ ਸੋਝੀ ਦੁਨੀਆਦਾਰੀ ਦੀ? ਜੇ ਮੈਂ ਪਿਆਰ ਨਾਲ ਬੋਲਾਂ ਤਾਂ ਮੇਰੇ ਪਿੱਛੇ ਲੱਗ ਜਾਂਦਾ, ਜੇ ਮਾਂ-ਬਾਪ ਬੋਲਣ ਤਾਂ ਉਹਨਾਂ ਪਿੱਛੇ। ਮੈਥੋਂ ਨਹੀਂ ਗੰਦੀਆਂ ਗਾਲਾਂ ਸੁਣ ਹੁੰਦੀਆਂ, ਮੈਂ ਨਹੀਂ ਵੜਨਾ ਉੱਥੇ ਹੁਣ। ਪਾਲੀ ਨੇ ਪਹਿਲਾਂ ਕਦੇ ਮਾਂ ਨਾਲ ਸਹੁਰਿਆਂ ਵੱਲੋਂ ਦਿੱਤੇ ਤਸੀਹਿਆਂ ਦੀ ਗੱਲ ਨਹੀਂ ਸੀ ਕੀਤੀ। ਪਾਲੀ ਨੂੰ ਸੀ ਬਈ ਕਾਹਨੂੰ ਦੁਖੀ ਕਰਨਾ ਮਾਂ-ਬਾਪ ਨੂੰ। ਪਰ ਪਾਣੀ ਸਿਰ ਤੋਂ ਲੰਘਦਾ ਦੇਖ ਪਾਲੀ ਨੇ ਅੱਜ ਇੱਕੋ ਸਾਹੇ ਹੋਈਆਂ ਸਾਰੀਆਂ ਵਧੀਕੀਆਂ ਸੁਣਾ ਦਿੱਤੀਆਂ। ਗੁਰਬਖਸ਼ ਕੌਰ ਨੂੰ ਗਿਆਨ ਕੌਰ ਦੀਆਂ ਫੁਕਰੀਆਂ ਜਿਹੀਆਂ ਗੱਲਾਂ ਤੋਂ ਸ਼ੱਕ ਤਾਂ ਪਹਿਲਾਂ ਹੀ ਸੀ, ਪਰ ਗੁਰਬਖਸ਼ ਕੌਰ ਨੂੰ ਸੀ ਬਈ ਮਾੜਾ ਮੋਟਾ ਘਰਾਂ ਵਿੱਚ ਹੁੰਦਾ ਹੀ ਰਹਿੰਦਾ। ਬਹਿ ਜਾ ਆਰਾਮ ਨਾਲ, ਅਸੀਂ ਮਰੇ ਨਹੀਂ ਹਾਲੇ, ਆਉਣਗੇ ਤਾਂ ਚਾਰ ਬੰਦਿਆਂ 'ਚ ਗੱਲ ਕਰਕੇ ਤੋਰਾਂਗੇ। ਕੁੱਖੋਂ ਜੰਮੀ ਆ ਅਸੀਂ, ਚੁੱਕ ਕੇ ਨਹੀਂ ਲਿਆਂਦੀ ਕਿਤੋਂ। ਗੁਰਬਖਸ਼ ਕੌਰ ਆਪਣੇ ਕੁੜਮਾਂ ਨੂੰ ਬੁਰਾ ਭਲਾ ਕਹਿ ਕੇ ਕਿੰਨਾ ਚਿਰ ਢਿੱਡ ਹੌਲਾ ਕਰਦੀ ਰਹੀ। ਨਾ ਜੀਤਾ ਭਾਵੇਂ 100 ਵਾਰ ਲੜੇ, ਪਰ ਮਿਲਖਾ ਸਿਉਂ ਦੀ ਕੀ ਜ਼ਰੂਰਤ ਮੇਰੀ ਕੁੜੀ ਨੂੰ ਹੱਥ ਵੀ ਲਾਵੇ। ਸਹੁਰਾ ਖਸਮ ਤਾਂ ਨਹੀਂ, ਉਹ ਕੰਜਰੀ ਤਮਾਸ਼ਾ ਦੇਖਦੀ ਹੋਣੀ ਖੜੀ ਕੋਲ। ਗੁਰਬਖਸ਼ ਕੌਰ ਨੇ ਗਿਆਨ ਕੌਰ ਬਾਰੇ ਬਿਨਾਂ ਨਾਮ ਲਏ ਕਿਹਾ। ਲਿਆ ਫੜਾ ਕੁੜੀ ਨੂੰ, ਮੈਂ ਕੁਝ ਖਵਾ ਪਿਆ ਦਿੰਨੀ ਆ, ਤੂੰ ਵੀ ਕੁਝ ਖਾ ਲੈ ਪਾਲੀ। ਗੁਰਬਖਸ਼ ਕੌਰ ਨੇ ਪਾਲੀ ਹੱਥੋਂ ਜਪਨੀਤ ਨੂੰ ਫੜਦੇ ਕਿਹਾ। ਫੁੱਲ ਭਰ ਕੁੜੀ ਦਾ ਤਰਸ ਤਾਂ ਕਰ ਲੈਂਦੇ, ਨਿਕੰਮੇ ਲੋਕ ਟੱਕਰ ਗਏ ਸਾਨੂੰ। ਗੁਰਬਖਸ਼ ਕੌਰ ਅਜੇ ਚੁੱਪ ਕਰਨ ਦੇ ਮੂਡ ਵਿੱਚ ਨਹੀਂ ਸੀ। ਓਏ ਬੱਲੇ ਬੱਲੇ, ਮੇਰੀ ਧੀ ਰਾਣੀ ਆਈ ਹੋਈ ਆ। ਇੰਨੇ ਨੂੰ ਮੁਖਤਿਆਰ ਸਿਉਂ ਵੀ ਦਲਾਨ ਵਿੱਚ ਬੈਠੀਆਂ ਮਾਵਾਂ ਧੀਆਂ ਕੋਲੇ ਆ ਕੇ ਬੈਠ ਗਿਆ। ਹੋਰ ਧੀਏ, ਘਰ ਰਾਜੀ ਬਾਜੀ? ਪਰ ਪਾਲੀ ਕੁਝ ਨਾ ਬੋਲੀ, ਨਾ ਗੁਰਬਖਸ਼ ਕੌਰ। ਕੁਝ ਹੀ ਸਕਿੰਟਾਂ ਦੀ ਪਸਰੀ ਚੁੱਪ ਤੋਂ ਬਾਅਦ ਗੁਰਬਖਸ਼ ਕੌਰ ਹੀ ਤੇਜ਼ ਲਹਿਜ਼ੇ ਵਿੱਚ ਬੋਲੀ, ਅੱਧੀ ਰਹਿ ਗਈ ਕੁੜੀ ਮੇਰੀ, ਮਾਰ ਮਾਰ ਠੁੱਡਾਂ ਦੇਖ ਕੀ ਹਾਲ ਬਣਾ ਦਿੱਤਾ। ਮੁੰਡਾ ਤਾਂ ਕਮਲਾ, ਬੁੜਾ ਬੁੜੀ ਹੁੰਦੇ ਕੌਣ ਮੇਰੀ ਧੀ ਤੇ ਹੱਥ ਚੁੱਕਣ ਵਾਲੇ? ਗੱਲ ਸੁਣ ਲਓ, ਮੈਂ ਨਹੀਂ ਤੋਰਨੀ ਕੁੜੀ ਆਪਦੀ, ਜੋ ਹੁੰਦਾ ਹੋਈ ਜਾਵੇ।
ਗੁਰਬਖਸ਼ ਕੌਰ ਦੀਆਂ ਗੱਲਾਂ ਸੁਣ ਕੇ ਮੁਖਤਿਆਰ ਸਿੰਘ ਹੱਕਾ ਬੱਕਾ ਰਹਿ ਗਿਆ। ਕੀ ਹੋਇਆ ਪਾਲੀ ਪੁੱਤ, ਸਭ ਰਾਜੀ ਖੁਸ਼ੀ ਤਾਂ ਹੈ? ਪਹਿਲਾਂ ਤਾਂ ਕਦੇ ਗੱਲ ਨਹੀਂ ਸੁਣੀ ਮਿਲਖਾ ਸਿਉਂ ਬਾਰੇ ਇਦਾਂ ਦੀ। ਮਾੜੀ ਮੋਟੀ ਗੱਲ ਹੋ ਹੀ ਜਾਂਦੀ ਆ ਟੱਬਰ ਟੀਰੇ 'ਚ। ਚਿੰਤਾ ਨਹੀਂ ਕਰੀਦੀ, ਧੀਆਂ ਦਾ ਅਸਲੀ ਘਰ ਸਹੁਰਾ ਹੀ ਹੁੰਦਾ। ਪਾਲੀ ਹੁਬਕੀ ਰੋਂਦੀ ਹੋਈ, ਸਹੁਰਾ ਘਰ ਨਹੀਂ, ਕਸਾਈਆਂ ਦਾ ਘਰ ਹੈ। ਜਿੰਨਾ ਸੁੱਖ ਤੁਹਾਡੇ ਘਰ ਦੇਖਿਆ, ਹੁਣ ਕਿਤੇ ਜ਼ਿਆਦਾ ਨਰਕ ਭੋਗ ਰਹੀ ਹਾਂ। ਮੈਂ ਤਾਂ ਨਹੀਂ ਜਾਂਦੀ ਹੁਣ। ਮੈਨੂੰ ਕੁੱਟ ਖਾਣ ਲਈ ਵਿਆਹਿਆ ਸੀ ਉੱਥੇ ਡੈਡੀ। ਮੇਰਾ ਕਸੂਰ ਦੱਸਣਾ ਕੀ ਆ? ਪਾਲੀ ਰੋ ਰੋ ਆਪਣਾ ਹਾਲ ਦੱਸ ਰਹੀ ਸੀ। ਚਲੋ ਚੱਲਦੇ ਆਂ, ਸਰਪੰਚ ਨਾਲ ਗੱਲ ਕਰੂੰ ਮੈਂ। ਦੋ ਚਾਰ ਬੰਦੇ ਪੈ ਕੇ ਗੱਲ ਨਿਬੇੜਾਂਗੇ। ਦੋਹਾਂ ਪਿੰਡਾਂ ਦੀਆਂ ਪੰਚਾਇਤਾਂ ਵਿੱਚ ਦਸਤਖਤ ਕਰਾ ਕੇ ਤੋਰਾਂਗੇ ਤੈਨੂੰ। ਪਾਲੀ, ਘਬਰਾ ਨਾ ਮੇਰੀ ਧੀ। ਕੋਈ ਨਾ ਮੇਰਾ ਸ਼ੇਰ ਪੁੱਤ, ਫਿਕਰ ਨਾ ਕਰ, ਮੈਂ ਜਿਉਂਦਾ ਹਲੇ। ਮਾਂ-ਬਾਪ ਦੇ ਹੌਸਲੇ ਨਾਲ ਪਾਲੀ ਨੂੰ ਵੀ ਹੌਸਲਾ ਹੋਇਆ। ਕੁਝ ਨਰਕਾਂ ਚੋਂ ਨਿਕਲ ਕੇ ਆਈ ਪਾਲੀ ਲਈ ਪਿਓ ਦਾ ਘਰ ਸਕੂਨ ਵਾਲਾ ਸੀ। ਪਾਲੀ ਨੇ ਬੀਐਡ ਦੀ ਪੜ੍ਹਾਈ ਜਾਰੀ ਰੱਖੀ। 1.5 ਮਹੀਨਾ ਨਾ ਪਾਲੀ ਵੱਲੋਂ ਕੋਈ ਫੋਨ ਜੀਤੇ ਵੱਲ ਗਿਆ, ਨਾ ਜੀਤੇ ਵੱਲੋਂ ਕੋਈ ਫੋਨ ਜਾਂ ਸੁੱਖ ਸੁਨੇਹਾ ਪਾਲੀ ਵੱਲ ਗਿਆ। ਗੁਰਬਖਸ਼ ਨੇ ਆਪਣੀ ਭੈਣ ਬਾਂਸੋ ਨਾਲ ਸਾਰੀ ਗੱਲ ਸਾਂਝੀ ਕਰ ਲਈ ਸੀ। ਵਿਚੋਲਨ ਸੀ। ਜੇ ਵਿਆਹ ਵੇਲੇ ਵਧਾਈਆਂ ਲੈ ਲੈ ਰੱਜੀ ਸੀ ਤਾਂ ਹੁਣ ਉਲਾਂਭਾ ਦੇਣਾ ਵੀ ਬਣਦਾ ਸੀ। ਬਾਂਸੋ ਤੇ ਬੀਰੋ ਦੋਨੋਂ ਦਰਾਣੀ ਜਠਾਣੀ ਇੱਕ ਦਿਨ ਹਰਨਾਮਪੁਰੇ ਗਿਆਨ ਕੌਰ ਕੋਲ ਚਲੇ ਗਈਆਂ। ਚਾਹ ਪਾਣੀ ਪੀਂਦੇ ਹੀ ਬਾਂਸੋ ਨੇ ਗੱਲ ਛੇੜ ਲਈ। ਭੈਣੇ, ਨਿਆਣੀ ਆ ਹਾਲੇ ਕੁੜੀ, ਕੋਈ ਕੰਮਕਾਰ ਨੂੰ ਮੂੰਹ ਫੇਰਦੀ ਹੋਵੇ ਤਾਂ ਦੱਸੋ, ਝਿੜਕ ਦਿਆਂਗੇ। ਕੁੜੀ ਵੀ ਸਾਂਭਣੀ, ਪੜ੍ਹਨ ਵੀ ਜਾਂਦੀ, ਫਿਰ ਘਰ ਵੀ ਸੰਭਾਲਦੀ। ਪਾਲੀ ਤਾਂ ਖਰਾ ਸੋਨਾ। ਅਸੀਂ ਕੰਮਕਾਰ ਤੋਂ ਕਦੇ ਉਲਾਂਭਾ ਨਹੀਂ ਦਿੱਤਾ ਭੈਣ ਜੀ। ਗਿੱਠ ਜ਼ਬਾਨ ਲੱਗੀ। ਜੇ ਮੁੰਡਾ ਕੁਝ ਕਹਿ ਦੇਵੇ ਤਾਂ ਬੋਲ ਬੋਲ ਘਰ ਸਿਰ ਤੇ ਚੁੱਕ ਲੈਂਦੀ ਆ। ਸਾਡੇ ਤੋਂ ਨਹੀਂ ਸੁਣੀਆਂ ਜਾਂਦੀਆਂ ਉੱਚੀ ਆਵਾਜ਼ 'ਚ ਗੱਲਾਂ। ਮੈਂ ਤਾਂ ਕਦੇ ਆਪਦੇ ਖਸਮ ਮੂਹਰੇ ਨਹੀਂ ਬੋਲੀ। ਗਿਆਨ ਕੌਰ ਨੇ ਆਪਣੇ ਪੱਖ ਦੀ ਗੱਲ ਦੋਹਾਂ ਵਿਚੋਲਣਾਂ ਵਿੱਚ ਰੱਖ ਦਿੱਤੀ। ਚੱਲ ਭੈਣੇ, ਮੈਂ ਸਮਝਾਉਂਗੀ ਪਾਲੀ ਨੂੰ। ਬਾਂਸੋ ਨੇ ਫੇਰ ਗੱਲ ਸੰਭਾਲਦੇ ਹੋਏ ਕਿਹਾ, ਤੁਸੀਂ ਚਾਰ ਬੰਦੇ ਲੈ ਕੇ ਤਲਵੰਡੀ ਚਲੇ ਜਾਇਓ, ਉਧਰੋਂ ਭਾਊ ਵੀ ਸੱਦ ਲਿਓ, ਆਂਢ ਗੁਆਂਢੋਂ ਲਿਖ ਲਿਖਾ ਕੇ ਨਿਬੇੜ ਲਿਓ। ਘਰ ਵਸਦੇ ਹੀ ਚੰਗੇ ਹੁੰਦੇ ਭੈਣੇ, ਏਦਾਂ ਰੁੱਸ ਕੇ ਬੈਠਿਆ ਕਿੱਦਾਂ ਸਰੂ? ਕੋਈ ਨਾ, ਕਰਦੇ ਆਂ ਸਲਾਹ ਅਸੀਂ, ਪਰ ਸਾਥੋਂ ਹੈਂਕੜ ਨਹੀਂ ਜਰੀ ਜਾਂਦੀ। ਗਿਆਨ ਕੌਰ ਨੇ ਮਗਰ ਹੀ ਆਪਣੀ ਦਲੀਲ ਦੇ ਦਿੱਤੀ। ਮਹੀਨਾ 2 ਮਹੀਨੇ ਹੋਰ ਪਾਲੀ ਦੀ ਪੜ੍ਹਾਈ ਪੂਰੀ ਹੋ ਜਾਣੀ, ਫਿਰ ਨੌਕਰੀ ਨੂੰ ਹੱਥ ਮਾਰੂ। ਦੋਨੋਂ ਨੂੰਹ ਸੱਸ ਇਕੱਠੀਆਂ ਜਾਇਆ ਕਰੂ ਸੂਟ ਸਵਾਉਣ। ਬੀਰੋ ਨੇ ਰੁੱਖੇ ਜਿਹੇ ਮਾਹੌਲ ਨੂੰ ਹਾਸੇ ਵਾਲਾ ਬਣਾਉਂਦੇ ਹੋਏ ਕਿਹਾ, ਬਥੇਰਾ ਰੱਬ ਦਾ ਦਿੱਤਾ, ਉਹਦੇ ਸੂਟਾਂ ਤੇ ਨਹੀਂ ਬੈਠੇ ਅਸੀਂ।
ਬੀਰੋ ਪੀੜ੍ਹੀ ਤੋਂ ਉੱਠਦੀ ਬੋਲੀ, ਵੀਰਾ ਕਿੱਥੇ ਗਿਆ ਅੱਜ? ਖਲ ਲੈਣ ਗਏ ਪਸ਼ੂਆਂ ਲਈ ਸ਼ਹਿਰੋਂ, ਆਉਂਦੇ ਹੀ ਹੋਣਗੇ ਨੇੜੇ ਤੇੜੇ। ਗਿਆਨ ਕੌਰ ਨੇ ਜਵਾਬ ਦਿੱਤਾ। ਨਹੀਂ, ਚੱਲ ਚੰਗਾ ਫੇਰ ਸਹੀ। ਅਸੀਂ ਤਾਂ ਭਾਈ ਤੁਹਾਡਾ ਘਰ ਬੰਨ੍ਹਣ ਆਈਆਂ ਸਾਂ। ਮੇਰੇ ਭਰਾ ਦਾ ਘਰ ਹੱਸਦਾ ਵਸਦਾ ਰਹੇ, ਬੀਰੋ ਨੇ ਕਿਹਾ। ਚਾਹ ਪਾਣੀ ਮਿਲਣ ਗਿਲਣ ਤੋਂ ਬਾਅਦ ਬੀਰੋ ਤੇ ਬੰਸੋ ਬੱਸ ਅੱਡੇ ਵੱਲ ਤੁਰ ਪਈਆਂ। ਉਧਰ ਗਿਆਨ ਕੌਰ ਬੇਸ਼ੱਕ ਆਪਦੀ ਨਨਾਣ ਮੂਹਰੇ ਤਰ੍ਹਾਂ ਤਰ੍ਹਾਂ ਦੀਆਂ ਸੁਣਾ ਕੇ ਸੱਚੀ ਬਣ ਗਈ ਸੀ, ਪਰ ਸੱਚਾਈ ਇਹ ਵੀ ਸੀ, ਗਿਆਨ ਕੌਰ ਦੀ ਪਾਲੀ ਦੇ ਗੈਰ ਹਾਜ਼ਰੀ ਵਿੱਚ ਘਰ ਦੇ ਕੰਮਾਂ ਨੇ ਨਾਨੀ ਚੇਤੇ ਕਰਵਾ ਦਿੱਤੀ ਸੀ। ਕੱਲੀ ਕੁੜ੍ਹਦੀ ਰਹਿੰਦੀ ਸੀ, ਹੈਂਕੜ ਨਾਲ ਭਰੀ ਅਸਲੀਅਤ ਦੱਸਦੀ ਨਹੀਂ ਸੀ। ਗਿਆਨ ਕੌਰ ਨੇ ਰਾਤ ਨੂੰ ਜੀਤੇ ਤੇ ਮਿਲਖਾ ਸਿੰਘ ਨੂੰ ਬਿਠਾ ਸਾਰੀ ਵਾਰਤਾ ਦੱਸੀ। ਕਿਵੇਂ ਕਰੀਏ ਫਿਰ? ਮਿਲਖਾ ਸਿੰਘ ਨੇ ਗਿਆਨ ਕੌਰ ਨੂੰ ਟੋਇਆ। ਲੁਤਰੋ ਅੰਦਰ ਰੱਖੇ, ਅਸੀਂ ਟੈਂ ਨਹੀਂ ਝੱਲਣੀ ਕਿਸੇ ਦੀ। ਗਿਆਨ ਕੌਰ ਟਾਂਕ ਤੇ ਹੱਥ ਰੱਖ ਕੇ ਬੋਲੀ, ਕਿਉਂ ਓਏ, ਤੇਰੀ ਕੀ ਸਲਾਹ? ਜੀਤੇ ਨੂੰ ਗੁੱਸੇ ਜਿਹੇ ਵਿੱਚ ਮਿਲਖਾ ਸਿੰਘ ਪੁੱਛਣ ਲੱਗਿਆ। ਲੈ ਆਓ ਫੇਰ। ਬਸ ਇੰਨਾ ਬੋਲ ਕੇ ਜੀਤਾ ਚੁੱਪ ਕਰ ਗਿਆ। ਸਾਰਾ ਪੁਆੜਾ ਤੇਰਾ ਕੰਜਰਾ, ਨਾ ਪੀਆ ਕਰ, ਉਹਨੇ ਭੱਜ ਜਾਣਾ ਕਿਸੇ ਨਾਲ। ਕਿਸੇ ਦਿਨ ਦੁਖੀ ਹੋਈ ਨੇ, ਲੈ ਜੂ ਸਾਰਾ ਕੁਝ ਤੇਰਾ ਨਾਲ ਹੀ। ਅੱਠੀਂ ਦਸੀਂ ਦਿਨੀਂ ਮਿਲਖਾ ਸਿੰਘ ਨੇ ਸਰਪੰਚ ਗੁਰਦੇਵ ਸਿਉਂ, ਦੋ ਪੰਚਾਇਤ ਮੈਂਬਰ, ਦੋ ਤਿੰਨ ਪਿੰਡੋਂ ਹੋਰ ਸਿਆਣੇ ਬੰਦੇ ਲੈ ਕੇ ਤਲਵੰਡੀ ਕੁੜਮਾਂ ਦੇ ਪਹੁੰਚ ਗਏ। ਬੀਰੋ ਨਾਲ ਇੱਕ ਦਿਨ ਪਹਿਲਾਂ ਹੀ ਸਾਰੀ ਗੱਲ ਖੋਲ੍ਹ ਦਿੱਤੀ ਸੀ ਬਈ ਪੰਚਾਇਤ ਲੈ ਕੇ ਅੱਪੜਾਂਗੇ ਉੱਥੇ। ਬੀਰੋ ਤੇ ਬੰਸੋ ਵੀ 11 ਵਜੇ ਨੂੰ ਤਲਵੰਡੀ ਪਹੁੰਚ ਗਈਆਂ ਸੀ। ਉਧਰ ਮੁਖਤਿਆਰ ਸਿਉਂ ਨੇ ਵੀ ਸਰਪੰਚ ਸਮੇਤ ਪਿੰਡ ਦੇ 10-12 ਮੋਤਬਰ ਘਰ ਬੁਲਾ ਲਏ ਸੀ। ਦੋਹਾਂ ਧਿਰਾਂ ਵਿੱਚ ਰਸਮੀ ਤੌਰ ਤੋਂ ਫਤਿਹ ਸਾਂਝੀ ਹੋਈ। ਪਹਿਲਾਂ ਵਾਲੀਆਂ ਗਲਵੱਕੜੀਆਂ ਕਲੇਸ਼ ਦੀ ਸਿਉਂਕ ਖਾ ਗਈ ਸੀ। ਚਾਹ ਪਾਣੀ ਸਾਂਝਾ ਹੋਇਆ ਤਾਂ ਸਰਪੰਚ ਗੁਰਦੇਵ ਸਿੰਘ ਨੇ ਗੱਲ ਛੇੜ ਲਈ। ਘਰ ਤਾਂ ਟੱਬਰ ਟੀਰੇ ਨਾਲ ਹੀ ਸੌਂਦੇ ਹੁੰਦੇ। ਕੀ ਗੱਲ ਹੋਈ ਗਿਆਨ ਕੌਰੇ, ਤੂੰ ਦੱਸ ਪਹਿਲਾਂ। ਭਾਜੀ, ਅਸੀਂ ਪਾਲੀ ਦੇ ਕੰਮ ਬਾਰੇ ਨਹੀਂ ਨਿੰਦਦੇ, ਪਰ ਮੇਰੇ ਮੁੰਡੇ ਮੂਹਰੇ ਬਹੁਤ ਬੋਲਦੀ, ਉਹ ਫੜ ਕੇ ਚੰਬ ਸੁੱਟਦਾ। ਗਿਆਨ ਕੌਰ ਨੇ ਜੀਤੇ ਦਾ ਪੱਖ ਪੂਰਦੇ ਹੋਏ ਕਹਿਣ ਲੱਗੀ। ਪਾਲੀ ਵਿੱਚ ਹੀ ਬੋਲ ਪਈ, ਤੁਸੀਂ ਹੀ ਬੋਲਣ ਲਾਇਆ ਮੈਨੂੰ, ਕਿੰਨਾ ਕੁ ਜਰੀ ਜਾਵਾਂ, ਇਹਨੂੰ ਤਾਂ ਸ਼ਰਾਬ ਤੋਂ ਬਿਨਾਂ ਹੋਰ ਕੁਝ ਦਿਸਦਾ ਹੀ ਨਹੀਂ। ਪਾਲੀ ਨੂੰ ਵਿੱਚੇ ਟੋਕਦੇ ਹੋਏ ਸਰਪੰਚ ਮੱਘਰ ਸਿੰਘ ਨੇ ਕਿਹਾ, ਤੂੰ ਇੱਕ ਮਿੰਟ ਚੁੱਪ ਕਰ ਜਾ ਕੁੜੀਏ। ਗੁਰਬਖਸ਼ ਕੌਰ ਨੇ ਸਰਪੰਚ ਦੇ ਚੁੱਪੇ ਹੁੰਦਿਆਂ ਮੌਕਾ ਸੰਭਾਲਿਆ। ਕੀ ਕਮੀ ਆ ਸਾਡੀ ਕੁੜੀ 'ਚ? ਮੁੰਡੇ 'ਚ 20 ਗਿਣਾ ਦਿੰਨੇ ਆ ਅਸੀਂ। ਉੱਥੇ ਡਾਂਗਾਂ ਖਾਣ ਲਈ ਨਹੀਂ ਭੇਜੀ ਸੀ ਅਸੀਂ ਕੁੜੀ। ਸਰੀਰ ਬਿੰਨਿਆ ਪਿਆ ਲਾਸਾਂ ਨਾਲ, ਕੁੜੀ ਦਾ ਹਾਲ ਸਾਥੋਂ ਨਹੀਂ ਦੇਖ ਹੁੰਦਾ। ਦੋਹਾਂ ਪਿੰਡਾਂ ਦੇ ਸਰਪੰਚ ਪਾਸੇ ਹੋ ਕੇ ਸਲਾਹ ਕਰਨ ਲੱਗੇ। 8-10 ਮਿੰਟ ਬਾਅਦ ਮੁੜ ਸਾਰਿਆਂ 'ਚ ਬੈਠ ਕੇ ਗੁਰਦੇਵ ਸਿਉਂ ਸਰਪੰਚ ਬੋਲਿਆ, ਜੀਤਿਆ, ਪਹਿਲਾਂ ਤਾਂ ਤੂੰ ਸੁਧਰ ਜਾ, ਆਖਰੀ ਮੌਕਾ ਦਿੱਤਾ ਤੈਨੂੰ। ਜੇ ਤੇਰਾ ਹੁਣ ਕੋਈ ਉਲਾਂਭਾ ਆਇਆ ਤਾਂ ਅਸੀਂ ਤੇਰੇ ਨਾਲ ਨਹੀਂ ਤੁਰਨਾ।
ਗੁਰਬਖਸ਼ ਕੌਰ ਵੱਲ ਮੂੰਹ ਕਰਕੇ, ਬਾਕੀ ਭੈਣ ਜੀ, ਧੀਆਂ ਦੀ ਸੁਣ ਕੇ ਧੀਆਂ ਦੇ ਵੱਲ ਦੇ ਨਹੀਂ ਹੋ ਜਾਈਦਾ, ਸਭ ਦੀ ਸੁਣੀਂਦੀ। ਪਰਿਵਾਰ ਟੁੱਟਿਆਂ ਤੋਂ ਪਤਾ ਲੱਗਦਾ ਕੀ ਭਾਵ ਹੈ ਦੀ। ਗੁਰਦੇਵ ਸਿੰਘ ਨੇ ਦੋਹੇ ਪਾਸੇ ਗਿਆਨ ਦੇ ਕੇ ਗੱਲ ਨਿਬੇੜਨ ਦੀ ਕੀਤੀ। ਮੱਘਰ ਸਿਉਂ ਨੇ ਮੁਖਤਿਆਰ ਦੇ ਮੁੰਡੇ ਕਮਲਜੀਤ ਨੂੰ ਕਿਹਾ, ਕਾਕਾ ਜਾ ਇੱਕ ਸਾਫ਼ ਪੇਪਰ ਤੇ ਪੈਨ ਲੈ ਕੇ ਆ। ਮੁਖਤਿਆਰ ਸਿੰਘ ਤੇ ਗੁਰਬਖਸ਼ ਕੌਰ ਅੰਦਰੋਂ ਖੁਸ਼ ਸੀ, ਚਲੋ ਧੀ ਦਾ ਘਰ ਦੁਬਾਰਾ ਵਸਦਾ ਹੋਇਆ। ਪਰ ਮਿਲਖਾ ਸਿੰਘ ਆਪਣੇ ਆਪ ਨੂੰ ਦੋ ਪੰਚਾਇਤਾਂ ਵਿੱਚ ਬੇਇੱਜ਼ਤ ਹੋਇਆ ਸਮਝ ਰਿਹਾ ਸੀ, ਕਿਉਂਕਿ ਸਾਰਾ ਕਸੂਰ ਜੀਤੇ ਦਾ ਹੀ ਨਿਕਲਿਆ। ਪਾਲੀ ਤਾਂ ਕੰਮਕਾਰ ਨਿਬੇੜ ਕੇ ਪੜ੍ਹਨ ਚਲੇ ਜਾਂਦੀ ਤੇ ਆ ਕੇ ਕੁੜੀ ਵੀ ਸੰਭਾਲਦੀ, ਫਿਰ ਚੁੱਲ੍ਹਾ ਚੌਂਕਾ ਵੀ ਦੇਖਦੀ। ਜੀਤਾ ਸਾਰਾ ਦਿਨ ਵਿਹਲਾ, ਨਖੱਟੂ, ਲੜਾਈ ਝਗੜਿਆਂ ਬਾਰੇ ਤਾਂ ਗੁਰਦੇਵ ਸਿੰਘ ਕੋਲੋਂ ਲੁਕਿਆ ਹੀ ਕੀ ਸੀ। ਜ਼ਿਆਦਾ ਕਸੂਰ ਜੀਤੇ ਦਾ ਹੀ ਨਿਕਲਿਆ। ਉਸ ਦੀ ਸ਼ਰਾਬ, ਪਿੰਡ 'ਚ ਲੜਾਈ ਝਗੜੇ ਸਰਪੰਚ ਤੋਂ ਲੁਕੇ ਨਹੀਂ ਸੀ। ਜਿਹੜੀ ਕੁੜੀ ਘਰ ਦੇ ਕੰਮਾਂ ਵਿੱਚ ਆਲਸੀ ਨਾ ਹੋਵੇ, ਬੱਚੇ ਪ੍ਰਤੀ ਫਿਕਰਮੰਦ ਹੋਵੇ, ਉੱਪਰੋਂ ਪੜ੍ਹਾਈ ਲਿਖਾਈ ਜਾਂ ਨੌਕਰੀ ਵਾਲੀ ਹੋਵੇ, ਉਹਦੇ ਕੋਈ ਐਬ ਗਲਤੀਆਂ ਢੱਕ ਹੋ ਜਾਂਦੀਆਂ। ਜੀਤੇ ਦੀ ਲਾਪਾ ਕਰਕੇ ਹਰ ਕਿਸੇ ਨੇ ਜੀਤੇ ਨੂੰ ਹੀ ਮਾੜਾ ਕਿਹਾ। ਸੋ ਪਾਲੀ ਨੇ ਆਪਣੇ ਕੱਪੜੇ ਬੈਗ 'ਚ ਪਾਏ, ਜਪਨੀਤ ਨੂੰ ਨਹਾਇਆ ਧੁਆਇਆ ਤੇ ਜੀਤੇ ਨਾਲ ਹੀ ਸੀਟ ਤੇ ਬੈਠ ਗਈ। ਇੱਕਾ ਦੁੱਕਾ ਗੱਲਾਂ ਬਾਤਾਂ ਤੋਂ ਬਿਨਾਂ ਜੀਤੇ ਤੇ ਪਾਲੀ ਨੇ ਕੋਈ ਗੱਲ ਨਹੀਂ ਕੀਤੀ। ਗੱਡੀ ਵਿੱਚ ਜ਼ਿਆਦਾ ਸਮਾਂ ਚੁੱਪ ਹੀ ਪਸਰੀ ਰਹੀ। ਇੱਕ ਗੱਡੀ ਵਿੱਚ ਜੀਤਾ ਤੇ ਉਸ ਦਾ ਪਰਿਵਾਰ ਸੀ। ਪੰਚਾਇਤ ਮੈਂਬਰ ਸਰਪੰਚ ਦੀ ਗੱਡੀ ਵਿੱਚ ਬੈਠੇ ਸੀ। ਲਗਭਗ 40 ਕੁ ਮਿੰਟ ਦੇ ਸਫ਼ਰ ਤੋਂ ਬਾਅਦ ਗੱਡੀ ਨੇ ਆਣ ਘਰ ਦੀਆਂ ਬਰੂਹਾਂ ਤੇ ਬ੍ਰੇਕਾਂ ਮਾਰੀਆਂ। ਦਿਨ ਬੀਤਦੇ ਗਏ, ਪਰ ਜੀਤੇ ਦੀ ਸ਼ਰਾਬ ਤਾਂ ਘਟੀ ਨਹੀਂ। ਬਿਨਾਂ ਵਜ੍ਹਾ ਪੀਤੀ ਵਿੱਚ ਬੋਲਣ ਦੀ ਆਦਤ ਤੋਂ ਪਾਲੀ ਵਾਕਫ ਹੋ ਚੁੱਕੀ ਸੀ। ਹਲਕੀ ਮੋਟੀ ਨੋਕ-ਝੋਕ ਹਫ਼ਤੇ ਦਸੀਂ ਦਿਨੀਂ ਦੋਹਾਂ ਵਿੱਚ ਹੀ ਹੋ ਜਾਂਦੀ। ਮਿਲਖਾ ਸਿੰਘ ਤੇ ਗਿਆਨ ਕੌਰ ਭਰੇ ਪੀਤੇ ਰਹਿ ਜਾਂਦੇ। ਸਮਾਂ ਆਪਣੀ ਚਾਲ ਚੱਲਦਾ ਗਿਆ। ਪਾਲੀ ਨੇ ਬੀਐਡ ਕਲੀਅਰ ਕਰ ਲਈ। ਟੈਟ ਦਾ ਟੈਸਟ ਪਾਸ ਕਰਕੇ ਲਗਭਗ 8 ਕੁ ਮਹੀਨੇ ਦੇ ਇੰਤਜ਼ਾਰ ਪਿੱਛੋਂ ਪਾਲੀ ਦੀ ਜੁਆਇਨਿੰਗ ਹੋ ਗਈ। ਲੋਹੀਆਂ ਨੇੜੇ ਇੱਕ ਪਿੰਡ ਦੇ ਮਿਡਲ ਸਕੂਲ 'ਚ ਨੌਕਰੀ ਮਿਲ ਗਈ। ਪਾਲੀ ਪੂਰੀ ਮਿਹਨਤ ਨਾਲ ਬੱਚਿਆਂ ਨੂੰ ਪੜ੍ਹਾਉਂਦੀ। ਛੋਟੇ ਬੱਚਿਆਂ ਦੇ ਸ਼ੋਰ ਸ਼ਰਾਬੇ ਨਾਲ ਬੇਸ਼ੱਕ ਪਾਲੀ ਕਲਪ ਜਾਂਦੀ, ਪਰ ਡਿਊਟੀ ਤਾਂ ਡਿਊਟੀ ਹੈ। 82 ਵਿਦਿਆਰਥੀਆਂ ਵਾਲੇ ਸਕੂਲ ਵਿੱਚ ਪਾਲੀ ਸਮੇਤ 3 ਹੋਰ ਸਰਕਾਰੀ ਅਧਿਆਪਕ ਸਨ। ਇੱਧਰ ਨੂੰਹ ਦੇ ਕਮਾਊ ਹੁੰਦਿਆਂ ਹੀ ਮਿਲਖਾ ਸਿੰਘ ਦੇ ਵੀ ਆਪਣੀ ਨੂੰਹ ਪ੍ਰਤੀ ਸੁਰ ਕੁਝ ਨਰਮ ਪੈ ਗਏ। ਘਰ 25,000 ਤਨਖਾਹ ਆਉਣ ਦਾ ਚਾਅ ਮਿਲਖਾ ਸਿੰਘ ਦੇ ਕੁਤਕੁਤਾਰੀਆਂ ਕੱਢ ਰਿਹਾ ਸੀ। ਨਖੱਟੂ ਤਾਂ ਕਾਸੇ ਜੋਗਾ ਨਹੀਂ, ਚੱਲ ਨਿਆਣਿਆਂ ਦੀ ਜ਼ਿੰਦਗੀ ਬਣ ਜਾਊ। ਕੱਲੇ ਜ਼ਮੀਨ ਦੇ ਠੇਕੇ ਦੀ ਕਮਾਈ ਤੇ ਹੀ ਨਹੀਂ ਟੇਕ ਲਾ ਕੇ ਬੈਠੇ ਰਹਿਣਗੇ।
ਮੈਂ ਵੈਸੇ ਐਵੇਂ ਮਾੜਾ ਕਹਿੰਦਾ ਰਹਿਣਾ ਪਾਲੀ ਨੂੰ, ਇਹ ਤਾਂ ਗੁਣਾਂ ਦੀ ਗੁਥਲੀ ਆ। ਨੌਕਰੀ ਵਾਲੀ ਕੁੜੀ ਨਾਲ ਵਿਆਹ ਕਰਾਉਣਾ ਜੀਤੇ ਦਾ, ਇਹ ਤਾਂ ਬਸ ਸੁਪਨਾ ਹੀ ਲੈ ਸਕਦੇ ਸੀ। ਮਿਲਖਾ ਸਿੰਘ ਪਾਲੀ ਨੂੰ ਮਿਲੀ ਨੌਕਰੀ ਕਰਕੇ ਆਪਣੇ ਆਪ ਨਾਲ ਖੁਸ਼ੀ ਸਾਂਝੀ ਕਰ ਰਿਹਾ ਸੀ। ਵਿਹਲੜ ਜੀਤੇ ਨੂੰ ਵੀ ਹੁਣ ਮਿੰਨਤਾਂ ਤਰਲੇ ਕਰਕੇ ਘਰਵਾਲੀ ਤੋਂ ਵੇਲੇ ਕੁਵੇਲੇ 100-200 ਮਿਲ ਜਾਂਦਾ, ਕਿਉਂਕਿ ਪਾਲੀ ਨਹੀਂ ਚਾਹੁੰਦੀ ਸੀ ਹੁਣ ਹੋਰ ਕਲੇਸ਼ ਪਵੇ। ਪੈਸੇ ਤਾਂ ਜੇ ਮੈਥੋਂ ਨਾ ਲਏ ਆਪਦੇ ਪਿਓ ਤੋਂ ਲੈ ਲਓ, ਮਾਂ ਤੋਂ ਲੈ ਲਓ। 8 ਕੁ ਕਿਲੋਮੀਟਰ ਦੇ ਘਰ ਤੋਂ ਦੂਰ ਸਕੂਲ ਤੱਕ ਦੇ ਸਫ਼ਰ ਲਈ ਪਾਲੀ ਨੇ ਸਕੂਟਰੀ ਲੈ ਲਈ ਸੀ। ਕਦੇ-ਕਦੇ ਜੀਤਾ ਵੀ ਛੱਡ ਆਉਂਦਾ ਸੀ ਸਕੂਲ। 1 ਸਾਲ ਦੀ ਜਪਨੀਤ ਦੀ ਦਿਨ ਦੀ ਜ਼ਿੰਮੇਵਾਰੀ ਫਿਰ ਦਾਦੀ ਕੋਲ ਆ ਗਈ। ਦਾਦੀ ਨੇ ਵੀ ਕੀ ਕਰਨਾ ਹੁੰਦਾ, ਸਵੇਰੇ ਘਰ ਦਾ ਸਾਰਾ ਕੰਮ ਤਾਂ ਪਾਲੀ ਨਿਬੇੜ ਦਿੰਦੀ, ਸਿਰਫ 4 ਭਾਂਡੇ ਮਾਂਜਣੇ ਹੁੰਦੇ। ਕੱਪੜਾ ਲੱਤਾ ਪਾਲੀ ਸਕੂਲ ਤੋਂ ਆ ਕੇ ਧੋ ਲੈਂਦੀ। ਸੱਸ ਨੂੰ ਤਨਖਾਹ ਤੇ ਕਦੇ ਸੂਟ ਲੈ ਦਿੱਤਾ, ਕਦੇ ਜੁੱਤੀ ਲੈ ਦਿੱਤੀ। ਸੱਸ ਇਸੇ ਨਾਲ ਹੀ ਮੋਮ ਹੋ ਜਾਂਦੀ। ਘਰ ਦਾ ਸੌਦਾ ਪੱਤਾ ਵੀ ਪਾਲੀ ਦੀ ਤਨਖਾਹ ਚੋਂ ਆਉਣ ਲੱਗ ਪਿਆ। ਦੁੱਧ ਦਹੀਂ ਤਾਂ ਚਲੋ ਘਰ ਦਾ ਹੀ ਸੀ। ਕੰਜੂਸ ਟੱਬਰ ਆਪਣਾ ਪੈਸਾ ਨੱਪ ਕੇ ਬੈਠਾ ਸੀ। ਹਰ ਮਹੀਨੇ ਦੀਆਂ ਪਹਿਲੀਆਂ ਤਰੀਕਾਂ ਤੇ ਪਾਲੀ ਦੀ ਤਨਖਾਹ ਤੇ ਟੇਕ ਲਾ ਕੇ ਬੈਠ ਜਾਂਦਾ। ਪਾਲੀ ਦੀ ਨੌਕਰੀ ਕਰਕੇ ਕੁਝ ਹੱਦ ਤੱਕ ਕਲੇਸ਼ ਰੁਕ ਗਿਆ ਸੀ। ਦਾਦੀ ਨੇ ਪੋਤੀ ਨੂੰ ਇੱਕ ਦਿਨ ਖੇਡ ਵਿੱਚ ਪੁੱਛਿਆ, ਜੱਪੂ, ਆਪਣੇ ਕੋਠੇ ਤੇ ਕਾਂ ਕਿ ਚਿੜੀ? ਜੱਪੂ ਨੇ ਕਾਂ ਦੀ ਆਵਾਜ਼ ਦਿੱਤੀ ਤਾਂ ਦਾਦੀ ਨੇ ਖੁਸ਼ੀ ਵਿੱਚ ਜਪਨੀਤ ਨੂੰ ਮੋਢੇ ਤੇ ਸ਼ਾਬਾਸ਼ੀ ਦਿੱਤੀ। ਕਹਿੰਦੇ ਹੁੰਦੇ ਬੱਚਿਆਂ ਦੀ ਜ਼ਬਾਨ ਤੋਂ ਕੁਦਰਤ ਸੱਚ ਕਢਾ ਦਿੰਦੀ। ਪਾਲੀ ਫਿਰ ਗਰਭਵਤੀ ਹੋ ਗਈ। ਬੇਸ਼ੱਕ ਜਪਨੀਤ ਅਜੇ 1 ਸਾਲ 2 ਮਹੀਨੇ ਦੀ ਸੀ, ਪਰ ਮੁੰਡੇ ਦੀ ਤਾਂਘ ਨੇ ਪਾਲੀ ਤੇ ਸਾਰੇ ਪਰਿਵਾਰ ਨੂੰ ਛੋਟੀ ਜਪਨੀਤ ਵੱਲ ਖਿਆਲ ਹੀ ਨਹੀਂ ਆਉਣ ਦਿੱਤਾ। ਵੈਸੇ ਵੀ ਪਾਲੀ ਨੂੰ ਪਤਾ ਸੀ ਸਰਕਾਰ ਵੱਲੋਂ ਇਸ ਹਾਲਾਤ ਵਿੱਚ ਛੁੱਟੀ ਮਨਜ਼ੂਰ ਹੋ ਜਾਂਦੀ ਹੈ। ਜਪਨੀਤ ਵਾਰੀ ਪੜ੍ਹਦੀ ਸੀ ਤਾਂ ਔਖਾ ਲੱਗਦਾ ਸੀ। ਹੁਣ ਤਾਂ ਚਲੋ ਪਰਮਾਤਮਾ ਨੇ ਨੌਕਰੀ ਦੇ ਕੇ ਕਈ ਪਾਸਿਓਂ ਸੌਖੀ ਕਰ ਦਿੱਤਾ। ਪਾਲੀ ਇਕੱਲੀ ਬੈਠੀ ਇਹੀ ਸੋਚਦੀ ਰਹਿੰਦੀ। ਪਹਿਲੇ ਬੱਚੇ ਉਮਰ ਛੋਟੀ ਸੀ, ਤਾਂ ਕਰਕੇ ਬੱਚਾ ਹੋਣ ਤੋਂ ਪਹਿਲਾਂ ਵਾਲੀ ਖੁਸ਼ੀ ਦਾ ਆਨੰਦ ਲੈਣ ਤੋਂ ਪਾਲੀ ਵਾਂਝੀ ਰਹੀ। ਇੱਕ ਪੜ੍ਹਾਈ ਦਾ ਫਿਕਰ ਨੇ ਕਦੇ ਪੇਟ ਵੱਲ ਪਲ ਰਹੇ ਬੱਚੇ ਵੱਲ ਜ਼ਿਆਦਾ ਖਿਆਲ ਨਹੀਂ ਹੋਣ ਦਿੱਤਾ। ਇਸ ਵਾਰ ਪਾਲੀ ਆਪਣਾ ਖਾਸ ਖਿਆਲ ਰੱਖਦੀ, ਰੂਟੀਨ ਵਿੱਚ ਜੂਸ ਪੀਣਾ ਨਾ ਭੁੱਲਦੀ। ਘਰ ਫਲ ਫਰੂਟ ਤਾਂ ਕਦੇ ਮੁੱਕਣ ਨਹੀਂ ਦਿੱਤਾ। ਜੀਤੇ ਨਾਲ ਜਾ ਕੇ ਸ਼ਹਿਰ ਵਧੀਆ ਹਸਪਤਾਲ ਆਪਣੀ ਫਾਈਲ ਬਣਾਈ। ਲੇਡੀ ਡਾਕਟਰ ਨੇਹਾ ਪਰਮਾਰ ਵਧੀਆ ਡਾਕਟਰ ਸੀ, ਜੋ ਸਮੇਂ-ਸਮੇਂ ਤੇ ਪਾਲੀ ਨੂੰ ਨੇਕ ਤੇ ਸਹੀ ਸਲਾਹ ਦਿੰਦੀ ਰਹਿੰਦੀ। 8-10 ਦਿਨ ਪਿੱਛੋਂ ਜੀਤਾ ਤੇ ਪਾਲੀ ਜਾ ਕੇ ਦਵਾਈ ਲੈ ਆਉਂਦੇ। ਪਲ ਰਹੇ ਬੱਚੇ ਦੀ ਵਧੀਆ ਪਰਵਰਿਸ਼ ਲਈ ਦੋਵੇਂ ਗੁਣ ਗਿਆਨ ਲੈ ਆਉਂਦੇ। ਪਾਲੀ ਦੀ ਨੌਕਰੀ ਕਰਕੇ ਘਰ ਦਾ ਮਾਹੌਲ ਸੁਖਾਵਾਂ ਹੋ ਗਿਆ। ਇਸ ਗੱਲ ਤੇ ਮੁਖਤਿਆਰ ਸਿੰਘ ਤੇ ਗੁਰਬਖਸ਼ ਕੌਰ ਵੀ ਕੁਝ ਸੌਖੇ ਹੋ ਗਏ ਸਨ ਕਿ ਚਲੋ ਧੀ ਦਾ ਘਰ ਵਸਦਾ ਹੋਇਆ।
ਜੋੜੀ ਕਦੇ ਕਦਾਈਂ ਤਲਵੰਡੀ ਜਾ ਆਉਂਦੀ। ਇੰਨੇ ਨਾਲ ਗੁਰਬਖਸ਼ ਕੌਰ ਤੇ ਮੁਖਤਿਆਰ ਸਿੰਘ ਨੂੰ ਹੌਸਲਾ ਹੋ ਜਾਂਦਾ। ਪਾਲੀ ਨੂੰ ਕਦੇ-ਕਦੇ ਮੀਟਿੰਗ ਲਈ DEO ਦਫ਼ਤਰ ਜਾਣਾ ਪੈਂਦਾ ਜਾਂ ਸਕੂਲ ਦੇ ਕਿਸੇ ਕੰਮ ਲਈ ਸ਼ਹਿਰ ਜਾਣਾ ਪੈਂਦਾ ਤਾਂ ਜੀਤਾ ਝੱਟ ਦੇਣੇ ਗੱਡੀ ਕੱਢ ਲੈਂਦਾ। ਤੇਲ ਪਾਣੀ ਦਾ ਖਰਚਾ ਤਾਂ ਚੱਲ ਪਾਲੀ ਦਾ ਹੀ ਹੁੰਦਾ ਸੀ। ਪਾਲੀ ਵੀ ਜੀਤੇ ਨੂੰ ਨਾਲ ਲੈ ਕੇ ਜਾ ਕੇ ਸੁਰਖਰੂ ਹੋ ਜਾਂਦੀ ਕਿ ਦੇਰ ਹਨੇਰ ਹੋਣ ਤੋਂ ਘਰ ਦੀ ਸਫਾਈ ਨਹੀਂ ਦੇਣੀ ਪਵੇਗੀ। ਜੀਤਾ ਨਾਲ ਚਲੇ ਤਾਂ ਜਾਂਦਾ, ਪਰ ਉਹਦੀ ਇੱਕੋ ਇੱਕ ਸ਼ਰਤ ਬੋਤਲ ਲੈ ਕੇ ਦੇਣ ਦੀ ਹੁੰਦੀ। ਚਲੋ 2 ਦਿਨ ਤਾਂ ਸੁਖਾਲੇ ਨਿਕਲ ਜਾਂਦੇ। ਬੋਤਲ ਨਾਲ ਤੀਜੇ ਦਿਨ ਫਿਰ ਦੇਖੀ ਜਾਊ। ਲਾਲਚੀ ਸਹੁਰਾ ਪਰਿਵਾਰ ਹਮੇਸ਼ਾ ਕੋਈ ਨਾ ਕੋਈ ਬਹਾਨਾ ਲੱਭਦਾ ਰਹਿੰਦਾ ਕਿ ਕਿਵੇਂ ਪਾਲੀ ਦੇ ਪਰਸ ਚੋਂ ਪੈਸੇ ਕਢਵਾਏ ਜਾਣ। ਨੀਤਾਂ ਨੂੰ ਹੀ ਮੁਰਾਦਾਂ ਹੁੰਦੀਆਂ। ਵੈਸੇ ਤਾਂ ਮਿਲਖਾ ਸਿੰਘ ਨੇ ਸਾਰੀ ਜ਼ਿੰਦਗੀ ਪੈਸੇ ਜੋੜੇ ਹੀ ਹਨ, ਖਰਚੇ ਘੱਟ। ਸਸਤੇ ਸਮੇਂ ਸ਼ਹਿਰ ਹਜ਼ਾਰਾਂ 'ਚ ਲਿਆ ਪਲਾਟ ਅਜੇ 4 ਕੁ ਸਾਲ ਪਹਿਲਾਂ 66 ਲੱਖ ਦੇ ਵੇਚਿਆ। ਬੈਂਕ 'ਚ FD ਕਰਵਾ ਕੇ ਜ਼ਰਾ ਜਿੰਨੀ ਵੀ ਭਿਣਕ ਨਹੀਂ ਪੈਣ ਦਿੱਤੀ। ਪੈਸੇ ਆਏ ਕਿੱਧਰੋਂ ਤੇ ਗਏ ਕਿੱਧਰ। ਪਾਲੀ ਨੂੰ ਆਪਣੇ ਪਿਓ ਦੀ ਗੱਲ ਹਮੇਸ਼ਾ ਯਾਦ ਆਉਂਦੀ, ਜਦੋਂ ਪਾਲੀ ਤੋਂ ਖਿਝੀ ਮਾਂ ਨੂੰ ਸਮਝਾਉਂਦਾ ਹੁੰਦਾ ਸੀ, ਪੜ੍ਹਾਈ ਹੀ ਕੁੜੀ ਦੇ ਕੰਮ ਆਉਣੀ, ਕੁਝ ਪੜ੍ਹ ਲਿਖ ਜਾਵੇਗੀ, ਕਮਾਉਣ ਜੋਗੀ ਹੋ ਜਾਊ, ਘਰ ਵਾਲੇ ਮੂਹਰੇ ਹੱਥ ਨਾ ਅੱਡਣਾ ਪਊ। ਸੱਚੀ ਜੇ ਡੈਡੀ ਸਾਥ ਨਾ ਦਿੰਦੇ ਮੈਂ ਤਾਂ ਰੁਲ ਜਾਣਾ ਸੀ। ਪਾਲੀ ਆਪਣੇ ਬਾਪ ਨੂੰ ਦੁਆਵਾਂ ਦਿੰਦੀ ਤੇ ਪਰਮਾਤਮਾ ਦਾ ਸ਼ੁਕਰ ਕਰਦੀ। ਕੁਦਰਤ ਕਿੰਨੀ ਬੇਅੰਤ ਹੈ, ਆਪਣੇ ਹੱਥੀਂ ਲਾਏ ਬੂਟਿਆਂ ਦਾ ਕਿੰਨਾ ਖਿਆਲ ਰੱਖਦੀ। ਜੀਤੇ ਦਾ ਸਿਆਣਪ ਨਾਲ ਦੂਰ ਤੱਕ ਕੋਈ ਵਾਹ ਵਾਸਤਾ ਨਹੀਂ ਸੀ, ਸਿਰਫ ਸ਼ਰਾਬ ਦਾ ਸਕਾ ਸੀ। ਪੀਤੀ ਵਿੱਚ ਕੋਈ ਪਤਾ ਨਹੀਂ ਹੁੰਦਾ, ਪਿਓ ਦੁਆਲੇ ਹੋ ਜਾਂਦਾ, ਮਾਂ ਦੁਆਲੇ ਜਾਂ ਘਰ ਵਾਲੀ ਦੁਆਲੇ। ਪਰਿਵਾਰ ਦੇ ਦੁੱਖ ਸੁੱਖ ਨਾਲ ਉਸ ਨੂੰ ਕੋਈ ਲੈਣ ਦੇਣ ਨਹੀਂ ਸੀ। ਪਰਸੋਂ ਆੜ੍ਹਤੀਏ ਕੋਲੋਂ 6000 ਰੁਪਇਆ ਬਿਨਾਂ ਮਿਲਖਾ ਸਿੰਘ ਨੂੰ ਪੁੱਛੇ ਫੜ ਲਿਆ। ਕੰਜੂਸ ਮਿਲਖਾ ਸਿੰਘ ਦੀ ਤਾਂ ਜ਼ਬਾਨ ਤਾਲੂ ਨਾਲ ਲੱਗ ਗਈ। ਤੂੰ ਕਿਹੜੇ ਪਿਓ ਕੋਲੋਂ ਪੁੱਛ ਕੇ ਲਿਆਇਆ ਪੈਸੇ? ਮਿਲਖਾ ਸਿੰਘ ਜੀਤੇ ਨੂੰ ਗੁੱਸੇ 'ਚ ਪੁੱਛਿਆ। ਮੈਨੂੰ ਵੀ ਚਾਹੀਦੇ ਪੈਸੇ, ਮੈਂ ਕਿੱਥੋਂ ਲਵਾਂ ਖਰਚਾ? ਜੀਤੇ ਨੇ ਅੱਗੋਂ ਮੋੜਵਾਂ ਜਵਾਬ ਦਿੱਤਾ, ਜਿੱਥੇ ਮਰਜ਼ੀ ਜਾ, ਖਬਰਦਾਰ ਜੇ ਮੇਰਾ ਨਾਮ ਲੈ ਕੇ ਅੱਗੇ ਕਿਸੇ ਕੋਲੋਂ ਦੁੱਕੀ ਵੀ ਫੜੀ। ਗੱਲ ਵਧਦੀ ਦੇਖ ਕੇ ਦੋਨਾਂ ਦੀ ਬੇਵਕੂਫੀ ਤੋਂ ਵਾਕਫ ਪਾਲੀ ਨੇ ਪਰਸ ਵਿੱਚੋਂ 5000 ਕੱਢ ਕੇ ਮਿਲਖਾ ਸਿੰਘ ਨੂੰ ਫੜਾ ਦਿੱਤੇ। ਲੜੋ ਨਾ ਡੈਡੀ, ਆ ਲਓ ਮੋੜ ਆਓ ਆੜ੍ਹਤੀਏ ਦੇ ਪੈਸੇ, ਮੈਂ ਦੇ ਦਿੰਨੀ ਆ, 5000 ਹੈਗਾ ਮੇਰੇ ਕੋਲ। ਮਿਲਖਾ ਸਿੰਘ ਨੇ ਪਾਲੀ ਕੋਲੋਂ ਗੁੱਸੇ 'ਚ ਪੈਸੇ ਫੜ ਕੇ ਆਪਣੀ ਜੇਬ 'ਚ ਪਾਏ ਤੇ ਇੱਕਦਮ ਕਮਰੇ 'ਚੋਂ ਬਾਹਰ ਨਿਕਲ ਗਿਆ। ਮਿਲਖਾ ਸਿੰਘ ਗੱਲ ਨੂੰ ਹੋਰ ਵਧਾਉਣਾ ਨਹੀਂ ਚਾਹੁੰਦਾ ਸੀ। ਜੇ ਗੱਲ ਫਿਰ ਪੰਚਾਇਤ ਵਿੱਚ ਪਹੁੰਚ ਗਈ ਤਾਂ ਪਰੀ ਵਿੱਚ ਭੰਡੀ ਹੋਊ, ਕਿਉਂਕਿ ਲਿਖਤੀ ਮੁਆਫੀ ਮੰਗੀ ਸੀ ਅਸੀਂ।
ਤੂੰ ਕਿਉਂ ਪੈਸੇ ਦਿੱਤੇ ਬੁੜੇ ਨੂੰ? ਜੀਤੇ ਨੇ ਗੁੱਸੇ ਵਿੱਚ ਪਾਲੀ ਨੂੰ ਪੁੱਛਿਆ। ਉਹ ਕੋਈ ਨਾ, ਮੇਰੇ ਕੋਲੋਂ ਗੱਲਾਂ ਨਹੀਂ ਸੁਣੀਆਂ ਜਾਂਦੀਆਂ ਪੈਸਿਆਂ ਪਿੱਛੇ, ਪਾਲੀ ਨੇ ਵੀ ਅੱਗਿਓਂ ਗੁੱਸੇ 'ਚ ਕਿਹਾ। ਨਹੀਂ, ਇਹਦਾ ਕੀ ਪਖੰਡ ਆ? ਕਦੇ ਦਸੀ ਦਿੱਤੀ ਮੈਨੂੰ ਇਹਨੇ? ਇਹ ਲੈ ਜਾਵੇ ਨਾਲ ਆਪਦੀ ਛਾਤੀ ਤੇ ਧਰ ਕੇ ਪੈਸੇ। ਜੀਤਾ ਫਿਰ ਗੁੱਸੇ 'ਚ ਬੋਲਿਆ। ਚੁੱਪ ਵੀ ਕਰੋ, ਤੁਸੀਂ ਕਿਉਂ ਬੋਲੀ ਜਾਂਦੇ ਹੋ? ਪਾਲੀ ਨੇ ਫਿਰ ਜੀਤੇ ਨੂੰ ਤਾੜਨਾ ਕੀਤੀ। ਤੁਸੀਂ ਕੱਲ੍ਹ ਸਵੇਰੇ ਮੈਨੂੰ ਸਕੂਲ ਛੱਡ ਆਇਓ, ਮੈਂ ਪ੍ਰਵੀਨ ਮੈਡਮ ਨਾਲ ਮੀਟਿੰਗ ਤੇ ਜਾਣਾ, DEO office. ਪਾਲੀ ਨੇ ਜੀਤੇ ਨੂੰ ਇੱਕ ਦਿਨ ਪਹਿਲਾਂ ਹੀ ਚੇਤੇ ਰੱਖਣ ਲਈ ਕਿਹਾ। ਸਵੇਰੇ 8 ਵਜੇ ਜੀਤਾ ਪਾਲੀ ਨੂੰ ਸਕੂਲ ਛੱਡਣ ਗਿਆ। ਪ੍ਰਵੀਨ ਮੈਡਮ, ਮਾਸਟਰ ਵਿਵੇਕ ਤੇ ਮਾਸਟਰ ਸਹਾਈ ਪਹਿਲਾਂ ਹੀ ਪਾਲੀ ਦਾ ਇੰਤਜ਼ਾਰ ਕਰ ਰਹੇ ਸਨ। ਸਾਰਿਆਂ ਨੇ ਵਿਵੇਕ ਦੀ ਗੱਡੀ ਵਿੱਚ ਜਾਣ ਦੀ ਸਲਾਹ ਬਣਾਈ ਸੀ। ਮਰਦ ਕੁਲੀਗ ਨਾਲ ਕਾਰ ਵਿੱਚ ਬੈਠ ਕੇ ਜਾਣ ਤੇ ਜੀਤੇ ਨੇ ਕੁਝ ਬੁਰਾ ਤਾਂ ਮਨਾਇਆ, ਪਰ ਗੁੱਸੇ ਨੂੰ ਪੀਂਦੇ ਹੋਏ ਘਰ ਵਾਪਸ ਆ ਗਿਆ। ਲੰਬੜਾਂ ਦੇ ਬਿੱਕਰ ਦੇ ਮੁੰਡੇ ਦੇ ਵਿਆਹ 'ਚੋਂ ਜੀਤਾ ਅੱਜ ਚੰਗੀ ਡੱਫ ਕੇ ਆਇਆ ਸੀ। ਕੰਧਾਂ 'ਚ ਵੱਜਦਾ ਘਰ ਤਾਂ ਪਹੁੰਚ ਗਿਆ। ਕਮਰੇ 'ਚ ਵੜਦਿਆਂ ਹੀ ਪਾਲੀ ਦੀ ਹੀਲ ਜੀਤੇ ਦੇ ਪੈਰ 'ਚ ਫਸ ਗਈ ਤੇ ਜੀਤਾ ਧੜੰਮ ਕਰਕੇ ਥੱਲੇ ਡਿੱਗਾ। ਪਾਲੀ ਨੇ ਭੱਜ ਕੇ ਜੀਤੇ ਨੂੰ ਉਠਾਇਆ। ਜੀਤੇ ਨੇ ਉਹੀ ਹੀਲ ਚੁੱਕੀ ਤੇ ਪਾਲੀ ਦੇ 5-7 ਢੂਈ ਤੇ ਧੌਣ 'ਚ ਜੜ ਦਿੱਤੀਆਂ। ਰਾਤ ਦੇ 9 ਵਜੇ ਘਰ ਵਿੱਚ ਫਿਰ ਕਲੇਸ਼ ਦਾ ਮਾਹੌਲ ਪੈਦਾ ਹੋ ਗਿਆ। ਮਿਲਖਾ ਸਿੰਘ ਨੇ ਮਸਾਂ ਜੀਤੇ ਨੂੰ ਚੁੱਪ ਕਰਵਾਇਆ, ਕਿਉਂਕਿ ਮਿਲਖਾ ਸਿੰਘ ਨੂੰ ਕੁਝ ਮਹੀਨੇ ਪਹਿਲਾਂ ਹੋਈ ਬੇਇੱਜ਼ਤੀ ਅਜੇ ਭੁੱਲੀ ਨਹੀਂ ਸੀ। ਪਾਲੀ ਨੂੰ 6ਵਾਂ ਮਹੀਨਾ ਲੱਗ ਗਿਆ ਸੀ। ਅਗਲੇ 15 ਦਿਨਾਂ ਤੱਕ ਪਾਲੀ ਨੇ ਸਕੂਲ ਤੋਂ ਜਣੇਪਾ ਛੁੱਟੀਆਂ ਲਈ ਅਪਲਾਈ ਕਰ ਦੇਣਾ ਸੀ। ਮਿਲਖਾ ਸਿੰਘ ਆਪਣੀ ਜ਼ਮੀਨ ਜਾਇਦਾਦ ਸੰਭਾਲਣ ਲਈ ਪਾਲੀ ਦੀ ਕੁੱਖੋਂ ਮੁੰਡਾ ਹੋਣ ਦੀ ਅਗੇਤੀ ਆਸ ਲੈ ਕੇ ਬੈਠਾ ਸੀ। ਪਾਲੀ ਨੂੰ ਵੀ ਸੀ, ਕੁੜੀ ਤੋਂ ਬਾਅਦ ਮੁੰਡਾ ਹੋ ਜਾਵੇ ਤਾਂ ਜੋੜੀ ਬਣ ਜਾਊ, ਨਹੀਂ ਤਾਂ ਇਹਨਾਂ ਬੇਈਮਾਨਾਂ ਨੇ ਮੇਰੀ ਜਾਨ ਕਿੱਥੋਂ ਛੱਡਣੀ। ਦਿਨ ਚੜ੍ਹ ਜਾਂਦਾ ਤੇ ਦਿਨ ਛਿਪ ਜਾਂਦਾ। ਘਰ ਵਿੱਚ ਕਦੇ ਤਲਖੀ ਵਾਲਾ ਮਾਹੌਲ, ਕਦੇ ਸ਼ਾਂਤੀ, ਕਦੇ ਨੋਕ-ਝੋਕ। ਇਸੇ ਤਰ੍ਹਾਂ ਵਕਤ ਦੀ ਸੂਈ ਗੇੜਾ ਦਿੰਦੀ ਗਈ। ਸਮਾਂ ਕਦੋਂ ਇੱਕ ਥਾਂ ਟਿਕਦਾ ਭਲਾ? ਦਿਨ ਗੁਜ਼ਰਦੇ ਗਏ, ਹਫ਼ਤੇ ਗੁਜ਼ਰਦੇ ਗਏ, ਮਹੀਨੇ ਗੁਜ਼ਰਦੇ ਗਏ। ਸੱਸ ਸਹੁਰੇ ਦੀ ਕੁਸੈਲੀ ਜ਼ਬਾਨ ਪਲ-ਪਲ ਪਾਲੀ ਨੂੰ ਚੀਰਦੀ ਰਹਿੰਦੀ। ਕਰ ਵੀ ਕੀ ਸਕਦੀ ਸੀ? ਇਸ ਨਾਜ਼ੁਕ ਸਮੇਂ ਪਤੀ ਦਾ ਸਾਥ ਹੋਵੇ, ਪਤਨੀ ਦਾ ਅੱਧਾ ਦਰਦ ਘਟ ਜਾਂਦਾ। ਪਰ ਇੱਥੇ ਤਾਂ ਅਜਿਹੀ ਆਸ ਰੱਖਣੀ ਵੀ ਵਿਅਰਥ ਹੈ। ਅੱਜ ਤੜਕੇ ਸਵੇਰੇ ਤੋਂ ਹੀ ਪਾਲੀ ਦੇ ਢਿੱਡ ਵਿੱਚ ਦਰਦਾਂ ਹੋ ਰਹੀਆਂ ਸੀ। ਸੋ ਮੂੰਹ ਹਨੇਰੇ ਹੀ ਜੀਤਾ, ਮਿਲਖਾ ਸਿਉਂ ਤੇ ਗਿਆਨ ਕੌਰ ਪਾਲੀ ਨੂੰ ਲੋਹੀਆਂ ਪ੍ਰਾਈਵੇਟ ਹਸਪਤਾਲ ਲੈ ਗਏ। ਡਾਕਟਰ ਨੇਹਾ ਪਰਮਾਰ ਨੇ ਪਾਲੀ ਦਾ ਚੈੱਕਅਪ ਕੀਤਾ ਤੇ ਇੱਕ ਰੂਮ ਵਿੱਚ ਪਾਲੀ ਨੂੰ ਦਾਖਲ ਕਰ ਲਿਆ। ਪੁੱਤਰ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ। ਪਾਲੀ ਦੀ ਦਰਗਾਹੇ ਸੁਣੀ ਗਈ। ਪਾਲੀ ਦੀ ਝੋਲੀ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ। ਬੇਸ਼ੱਕ ਪਾਲੀ ਲਈ ਧੀ ਪੁੱਤ ਇੱਕ ਸਮਾਨ ਹੀ ਹੁੰਦੇ, ਪਰ ਫਿਰ ਵੀ ਜੋੜੀ ਬਣਨ ਦਾ ਚਾਅ ਸੀ ਮਾਂ ਅੰਦਰ। ਪੁੱਤ ਹੋਏ ਦਾ ਸੁਣ ਕੇ ਪਾਲੀ ਨੇ ਸੁੱਖ ਦਾ ਸਾਹ ਲਿਆ। ਪਰਿਵਾਰ ਵਿੱਚ ਸਭ ਤੋਂ ਵੱਧ ਖੁਸ਼ੀ ਮਿਲਖਾ ਸਿੰਘ ਨੂੰ ਸੀ। ਸਾਰੇ ਪਾਸਿਓਂ ਵਧਾਈਆਂ ਤਾਂ ਮਿਲ ਰਹੀਆਂ ਸਨ, ਸੁੱਖ ਨਾਲ ਪੋਤੇ ਨੇ ਜਨਮ ਲਿਆ, ਦਾਦਾ ਖੁਸ਼ ਕਿਉਂ ਨਾ ਹੋਵੇ।
ਲੈ ਵੀ ਗਿਆਨ ਕੌਰੇ, ਹੁਣ ਜੱਟ ਸਕੂਨ ਨਾਲ ਮਰੂ। ਮੇਰੇ 15 ਕਿੱਲਿਆਂ ਦਾ ਵਾਰਸ ਪੈਦਾ ਹੋ ਗਿਆ, ਧਰਮ ਨਾਲ ਰੂਹ ਖੁਸ਼ ਹੋ ਗਈ। ਮਿਲਖਾ ਸਿੰਘ ਆਪਣੀ ਖੁਸ਼ੀ ਗਿਆਨ ਕੌਰ ਨਾਲ ਸਾਂਝੀ ਕਰਨ ਲੱਗਾ। ਰੱਬ ਨੇ ਜੀ ਦਿੱਤਾ, ਚੱਲ ਨੇੜੇ ਹੋ ਕੇ ਸੁਣ ਲਈ ਮਹਾਰਾਜ ਨੇ। ਬੇਰੀ ਵਾਲੇ ਸੰਤਾਂ ਦੇ ਸੁੱਖ ਲਾ ਕੇ ਆਊਂ ਜੇਠੇ ਵੀਰਵਾਰ। ਬਾਹਲਾ ਸ਼ੁਕਰ ਤੇਰਾ ਵਾਹਿਗੁਰੂ। ਗਿਆਨ ਕੌਰ ਕੋਲੋਂ ਵੀ ਪੋਤੇ ਹੋਏ ਦੀ ਖੁਸ਼ੀ ਵਿੱਚ ਖੁਸ਼ੀ ਸੰਭਾਲੀ ਨਹੀਂ ਜਾਂਦੀ ਸੀ। ਜੀਤਾ ਵੀ ਪੁੱਤ ਦੇ ਪੈਦਾ ਹੋਣ ਤੇ ਫੁੱਲਿਆ ਹੋਇਆ ਤੁਰਿਆ ਫਿਰਦਾ ਸੀ। ਆੜੀ ਬੇਲੀ ਪਾਰਟੀ ਮੰਗਦੇ ਤਾਂ ਸਾਰਿਆਂ ਨੂੰ ਇੱਕੋ ਜਵਾਬ, ਆਪਾਂ ਕਿਹੜਾ ਭੱਜੇ, ਪਾਰਟੀ ਜ਼ਰੂਰ ਕਰਾਂਗੇ। ਫੁੱਲ ਭਰ ਬੱਚੇ ਦੇ ਸਪਰਸ਼ ਨਾਲ ਅੱਜ ਦੂਜੀ ਵਾਰ ਪਾਲੀ ਨੂੰ ਮਾਂ ਵਾਲਾ ਸਕੂਨ ਮਹਿਸੂਸ ਹੋਇਆ। ਇੱਕ ਕੁੜੀ ਤੋਂ ਬਾਅਦ ਮੁੰਡੇ ਹੋਣ ਦੀਆਂ ਭਾਵਨਾਵਾਂ ਮਾਂ ਹੀ ਸਮਝ ਸਕਦੀ ਹੈ। ਜੇ ਕਿਤੇ ਦੂਜੀ ਵੀ ਕੁੜੀ ਹੁੰਦੀ ਤਾਂ ਗਿਆਨ ਕੌਰ ਨੇ ਤਾਨੇ ਮਾਰ-ਮਾਰ ਪਾਲੀ ਨੂੰ ਅੱਧੀ ਕਰ ਦੇਣਾ ਸੀ। ਸਾਰਾ ਪਰਿਵਾਰ ਆਨੀ ਬਹਾਨੀ ਪਾਲੀ ਨਾਲ ਪਈ ਜਵਾਕ ਨੂੰ ਦੇਖ ਜਾਂਦੇ। ਕੋਈ ਜੀਤੇ ਤੇ ਮੜੰਗਾ ਹੈ ਕਹਿ ਦਿੰਦਾ, ਕੋਈ ਅੱਖਾਂ ਪਾਲੀ ਤੇ ਗਈਆਂ ਕਹਿ ਦਿੰਦਾ। 2 ਕਿਲੋ ਲੱਡੂਆਂ ਦਾ ਡੱਬਾ ਲਿਆ ਕੇ ਮਿਲਖਾ ਸਿੰਘ ਨੇ ਹਸਪਤਾਲ ਦੇ ਸਾਰੇ ਸਟਾਫ ਦਾ ਮੂੰਹ ਮਿੱਠਾ ਕਰਵਾਇਆ। ਹੋਰ ਵੀ ਵਧਾਈਆਂ ਦੇਣ ਵਾਲਿਆਂ ਮੂਹਰੇ ਡੱਬਾ ਕਰ ਦਿੰਦਾ ਮਿਲਖਾ ਸਿੰਘ। ਅੱਜ ਤਾਂ ਸਾਰਾ ਦਿਨ ਹੀ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਰਿਹਾ। ਛੁੱਟੀ ਤਾਂ ਚੌਥੇ ਦਿਨ ਮਿਲ ਗਈ ਸੀ ਪਾਲੀ ਨੂੰ, ਪਰ ਪਾਲੀ ਦੇ ਪੇਟ ਵਿੱਚ ਇਨਫੈਕਸ਼ਨ ਸੀ ਤੇ ਦੂਜਾ ਬੱਚੇ ਦੀਆਂ ਅੱਖਾਂ ਵਿੱਚ ਪੀਲਾਪਨ ਜਿਹਾ ਹੋਣ ਕਰਕੇ ਗਿਆਨ ਕੌਰ ਨੇ ਅਜੇ 2 ਦਿਨ ਹਸਪਤਾਲ ਹੋਰ ਰੁਕਣ ਲਈ ਕਿਹਾ। ਗਿਆਨ ਕੌਰ ਤਾਂ ਪਹਿਲੇ ਦਿਨੋਂ ਹੀ ਪਾਲੀ ਤੇ ਪੋਤੇ ਕੋਲ ਬੈਠੀ ਰਹੀ। ਇੱਕ ਮਿੰਟ ਦਾ ਵੀ ਵਸਾਹ ਨਹੀਂ ਖਾਧਾ ਦਾਦੀ ਨੇ ਪੋਤੇ ਦਾ। ਘਰ ਦੇ ਸਾਰੇ ਕੰਮ ਦਾ ਜ਼ਿੰਮਾ ਨਨਾਣ ਬੀਰੋ ਨੂੰ ਸੌਂਪਿਆ ਸੀ। ਹਸਪਤਾਲ ਜ਼ਿਆਦਾ ਦਿਨ ਲੱਗ ਜਾਣ ਕਰਕੇ ਮਿਲਖਾ ਸਿਉਂ ਨੇ ਬੀਰੋ ਨੂੰ ਘਰ ਸਾਫ਼ ਸਫਾਈ ਲਈ ਬੁਲਾ ਲਿਆ ਸੀ। ਪੱਠੇ ਡੱਕੇ ਦਾ ਕੰਮ ਤਾਂ ਸੀਰੀ ਨੇ ਸੰਭਾਲ ਹੀ ਲੈਣਾ ਸੀ। ਜੀਤਾ ਵੀ ਟਾਵਾਂ ਵਿਰਲਾ ਘਰ ਗੇੜਾ ਲਾ ਆਉਂਦਾ ਸੀ। ਪੁੱਤ ਦੇ ਪੈਦਾ ਹੋਣ ਦਾ ਅਹਿਸਾਸ ਕੀ ਹੁੰਦਾ ਜੀਤੇ ਨੂੰ ਅੱਜ ਪਤਾ ਲੱਗਾ। ਹਰ ਆਉਂਦਾ ਜਾਂਦਾ ਜਦੋਂ ਜੀਤੇ ਨੂੰ ਵਧਾਈਆਂ ਦੇ ਦਿੰਦਾ। ਦੋਸਤੋ, ਇਸ ਤੋਂ ਅੱਗੇ ਕੀ ਹੋਇਆ ਇਹ ਜਾਣਾਂਗੇ ਆਪਾਂ ਅਗਲੇ ਭਾਗ ਦੇ ਵਿੱਚ। ਉਮੀਦ ਹੈ ਤੁਹਾਨੂੰ ਅਗਲੇ ਭਾਗ ਦਾ ਜ਼ਰੂਰ ਇੰਤਜ਼ਾਰ ਰਹੇਗਾ। ਇੱਥੋਂ ਤੱਕ ਕਹਾਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।